ਕਹੀ ਜੀ ਦੁਨੀਆ, ਇੰਨੀਆਂ ਠੱਗੀਆਂ ਲੋਕਾਂ ਦੀਆਂ, ਬਿਨਾਂ ਮਤਲਬ ਤੋਂ ਹੀ ਮਾਰੀ ਜਾਂਦੇ ਰਹਿੰਦੇ ਨੇ।
ਕੁੜੇ ਤਾਈ, ਘਰੇ ਆ?
ਘਰੇ ਹੀ ਆ ਭੈਣੇ, ਆ ਜਾ, ਬਹਿ ਜਾ ਇੱਧਰ।
ਹੋਰ ਵਧਾਈਆਂ ਤਾਈ ਤੈਨੂੰ।
ਰੱਬ ਸਭ ਨੂੰ ਵਧਾਵੇ, ਜਿਉਂਦੀ ਵਸਦੀ ਰਹਿ, ਰੱਬ ਵੱਡੀਆਂ ਉਮਰਾਂ ਕਰੇ।
ਅੱਛਾ।
ਹੋਰ ਦੱਸ, ਘਰੇ ਠੀਕ ਠਾਕ ਹੈ?
ਸਾਰੇ ਠੀਕ ਠਾਕ ਨੇ। ਤੂੰ ਮਿੰਟਾਂ 'ਚ ਮੁੰਡਾ ਵਿਆਹ ਲਿਆ ਹੈਂ?
ਹੋਰ ਫਿਰ।
ਅੱਛਾ।
ਬਸ ਚੁੰਨੀ ਚੜਾਵਾ ਹੀ ਕਰ ਲਿਆ। ਮੈਂ ਕਿਹਾ ਪਾਰਟੀ ਕਰਾਂਗੇ, ਪਾਰਟੀ ਕਰਾਂਗੇ।
ਕੱਲਾ ਮੁੰਡਾ ਸੀ ਤੇਰੇ ਤੇ ਵਧੀਆ ਵਿਆਹ ਕਰਦੀ ਤੂੰ ਗੱਜ ਵੱਜ ਕੇ।
ਨਹੀਂ, ਹੋਰ ਕਰਦੀ ਤਾਂ ਵਧੀਆ, ਆ ਢਾਏ ਜਾਣੇ ਵਿਚੋਲੇ ਨੇ ਫਸਾ ਤੇ, ਗੱਲ ਨਹੀਂ ਬਾਤ ਨਹੀਂ।
ਅੱਛਾ।
ਹੋਰ ਇਹ ਕਹਿੰਦਾ ਚੁੰਨੀ ਚੜਾਵਾ ਕਰ ਲੋ, ਚੁੰਨੀ ਚੜਾਵਾ, ਮਗਰ ਮੁੰਡਾ ਲਾ ਲਿਆ।
ਵਿਚੋਲੇ ਤਾਂ ਹੀ ਕਰ ਦਿੰਦੇ, ਤੈਨੂੰ ਤਾਂ ਪਤਾ ਸੀਗਾ ਹੈ। ਜ਼ਮੀਨ ਕਹਿੰਦੇ ਬਲਾ ਹੀ ਆਉਂਦੀ ਆ ਹਨਾ?
ਆਉਂਦੀ ਐ, ਹੋਰ ਜ਼ਮੀਨ ਤਾਂ ਆਉਂਦੀ ਐ, ਬਣਦੇ ਨੇ 28 ਕਿੱਲੇ।
ਅੱਛਾ, ਲੈ 28-30 ਕਿੱਲੇ ਬਣ ਗਏ, ਤੂੰ ਵਧੀਆ ਵਿਆਹ ਕਰਦੀ।
ਨਹੀਂ, ਕਰਨਾ ਸੀ ਭੈਣੇ, ਉਹ ਮੁੰਡਾ ਨਹੀਂ ਮੰਨਿਆ ਮੇਰਾ। ਕਹਿੰਦਾ ਮਾਂ ਵਿਆਹ ਤੋਂ ਕੀ ਲੈਣਾ ਫਲਾਣਾ, ਤੇ ਮੈਂ ਕਿਹਾ ਭਾਈ
ਨਹੀਂ ਤਾਈ, ਤੂੰ ਆਪ ਹੀ ਇਹੋ ਜਿਹੀ ਆ। ਮੁੰਡੇ ਕਦੋਂ ਕਹਿੰਦੇ, ਮੁੰਡੇ ਤਾਂ ਇਹ ਭਾਲਦੇ ਨੇ ਵੀ ਜਵਾਕ ਤਾਂ ਇਹ ਕਹਿੰਦੇ ਸਾਡਾ ਵਧੀਆ ਵਿਆਹ ਕਰੋ, ਹੈਂ?
ਨਹੀਂ, ਇਹ ਭੈਣੇ ਪਤਾ ਨਹੀਂ ਕਿਉਂ ਵਿਚੋਲੇ ਦੀ ਚੱਕ ਤੇ ਚੜ ਗਿਆ।
ਚੱਲ ਤੂੰ ਚੰਗੇ ਭਲੇ, ਤੂੰ ਹੀ ਸੂਮਣੀ ਵਾਲੀ ਹੈਗੀ।
ਨਹੀਂ, ਮੈਂ ਤਾਂ ਕਿਹੜੀ ਸੂਮਣੀ ਐ, ਮੈਨੂੰ ਤਾਂ ਫਿਰ ਐ ਚੱਕ ਤਾਂ ਉਸੇ ਨੇ ਚੱਕਣਾ ਸੀ ਵਿਆਹ ਦਾ, ਮੈਥੋਂ ਕਿਹੜਾ ਕੋਈ ਕੰਮ ਹੁੰਦਾ ਸੀ।
ਵਧੀਆ ਪਹਿਲਾਂ ਘਰ ਪਾਉਂਦੀ, ਫੇਰ ਮੁੰਡਾ ਵਿਆਹੁੰਦੀ ਚੱਜ ਨਾਲ, ਨਾਲੇ ਸਰੀਕੇ ਕਬੀਲੇ ਚ ਪਤਾ ਲੱਗਦਾ ਵੀ ਮੁੰਡਾ ਵਿਆਹਿਆ ਹੈਗਾ।
ਨਹੀਂ, ਘਰ ਨੂੰ ਕੀ ਹੋਇਆ? ਘਰ ਤੇ ਤਾਂ ਮੂਰਖ ਲੋਕ ਪੈਸੇ ਲਾਉਂਦੇ ਨੇ।
ਲਾਉਂਦੇ ਕਿਉਂ ਨੀ? 28-30 ਕਿੱਲਿਆਂ ਦੀ ਮਾਲਕਣੀ ਵੱਜੇਂਗੀ ਹੁਣ
ਘਰ ਤਾਂ ਕਿਹੜਾ ਖਾਣ ਨੂੰ ਦੇ ਦਿੰਦਾ? ਆਹੀ ਐ, ਇਹਨਾਂ 'ਚ ਵੀ ਕੱਟੀਆਂ ਜਾਣਗੀਆਂ ਦਿਨ ਰਾਤ ਤੇ ਕੋਠੀਆਂ 'ਚ ਵੀ ਕੱਟਿਆ ਜਾਂਦਾ।
ਸਾਰਾ ਦਿਨ ਪੈਸਾ ਪੈਸਾ ਕਰੀ ਬੈਠੀ ਤੂੰ ਇੱਥੇ ਹੀ ਹੁੰਨੀ ਐ ਤਾਈ, ਆਹ ਦਰਖਤ ਦੇ ਥੱਲੇ।
ਹੋਰ ਮੈਂ ਫਿਰ ਤਾਂ ਨਹੀਂ ਤਾਂ ਘਰ ਨਹੀਂ ਪਾਉਂਦੀ। ਮੈਂ ਤਾਂ ਇੰਨਾ ਹੇਠਾਂ ਹੀ ਕੱਟਣਾ ਟਾਈਮ ਆਪਦਾ।
ਅੱਛਾ।
ਤੂੰ ਦੱਸ ਕੀ ਲੈਣ ਆਈ ਐ?
ਮੈਂ ਤਾਂ ਆਈ, ਮੈਂ ਕਿਹਾ ਨਾਲ ਤਾਂ ਵਧਾਈਆਂ ਦੇ ਕੇ ਆਉਣੀ ਆ, ਨਾਲੇ ਬਹੂ ਦੇਖ ਕੇ ਆਉਂਗੀ, ਮੈਂ ਕਿਹਾ ਆਈ ਸੀ ਮੈਂ ਤਾਂ।
ਦੇਖ ਜਾ ਬੈਠਾ, ਚੱਲ ਬਹੂ ਦੇਖ ਜਾ ਭੈਣੇ, ਠੀਕ ਆ, ਦੇਖਣ ਆਈ ਆ ਬਾਹਰ।
ਕਿਉਂ ਕੁੜੇ ਤਾਈ?
ਨਾ, ਕੁਛ ਨਹੀਂ, ਵੈਸੇ ਹੀ ਆਖਿਆ ਮੈਂ ਤਾਂ।
ਅੱਛਾ।
ਉਹ ਤਾਂ ਤੈਨੂੰ ਪਤਾ ਹੀ ਹੈ ਕਿ ਬੁੜੀ ਦੀ ਆ ਗਈ ਨੂੰਹ, ਬੁੜੀ ਦਾ ਕੰਧ ਕੰਨੀ ਮੂੰਹ।
ਅੱਛਾ।
ਐ ਤਾਂ ਹੁਣ ਕਹਾਵਤ ਹੈਗੀ ਹੋਈ ਹੈ ਸੱਚੀ।
ਹੈਗੀ।
ਹਾਂ।
ਮੂੰਹ ਕਾਹਤੋਂ ਕੁੜੇ ਤਾਈ ਤੇਰਾ ਉੱਡਾ ਉੱਡਾ ਜਿਹਾ ਲੱਗ ਰਿਹਾ? ਤੂੰ ਤਾਂ ਮੁੰਡਾ ਵੇ ਹੈਗਾ, ਹੱਸ ਖੇਡ, ਬਾਹਰ ਜਾ ਤੂੰ, ਹੁਣ ਤਾਂ ਕੁੜੀ ਤੇ ਘਰੇ ਨੂੰਹ ਕੰਮ ਵਾਲੀ ਆ ਗਈ ਤੇਰੇ।
ਨਹੀਂ, ਹਲੇ ਕਿਹੜਾ ਸਾਰਾ ਕੰਮ ਕਰਦੀ ਐ, ਕੰਮ ਤਾਂ ਹਲੇ ਮਾੜਾ ਮੋਟਾ ਮੈਨੂੰ ਹੀ ਕਰਾਉਣਾ ਪੈਂਦਾ ਐ। ਉਹ ਤਾਂ ਚੁੱਲ੍ਹੇ ਚੁੱਲ੍ਹੇ ਦਾ ਕਰਦੀ ਐ, ਗੋਹਾ ਕੂੜਾ ਮੈਂ ਹੀ ਸਿੱਟਦੀ ਐ ਸਾਰਾ।
ਚੱਲ ਗੋਹਾ ਕੂੜਾ ਸਿੱਟ ਕੇ ਬਾਹਰ ਅੰਦਰ ਜਾਣੋਂ ਵੀ ਹਟ ਗਈ ਤੂੰ ਤਾਂ ਜਮੀ।
ਮੈਂ ਤਾਂ ਫੇਰ ਹੁਣ ਪਹਿਲੇ ਦਿਨ ਹੀ ਘੱਟ ਜਾਨੀ ਆ, ਹੁਣ ਤਾਂ ਜਾਣਾ ਹੀ ਕੀ ਐ।
ਚੰਗਾ ਕੁੜੇ ਤਾਈ, ਮੈਂ ਤਾਂ ਜਾਨੀ ਹੈਗੀ, ਫੇਰ ਦੇਖ ਕੇ ਜਾਊਂ, ਨਾਲ ਬਹੂ ਨਾਲ ਚਾਹ ਪੀ ਕੇ ਜਾਊਂਗੀ, ਹੈਂ।
ਚੰਗਾ।
ਹਾਂ।
ਹੁਣ ਪੀ ਜਾ ਚਾਹ।
ਬਹੂ ਤਾਂ ਦੀਂਦੀ ਨਹੀਂ ਤੁਹਾਡੀ ਕਿਤੇ।
ਇੱਥੇ ਫਿਰਦੀ ਹੋਊਗਾ।
ਚੰਗਾ, ਮੈਂ ਤਾਂ ਜਾਨੀ ਤਾਈ।
ਬਹੂ, ਬਹੂ, ਬਹੂ ਕਿਹੜੀ ਹੈ ਬਾਹਰ ਸਾਰਾ ਦਿਨ ਇੱਥੇ ਹੋਰ ਮੇਰਾ ਪਾਰਾ ਚੜਿਆ ਪਿਆ ਅੱਗੇ, ਉੱਤੋਂ ਇਹ ਆ ਗਈ ਗੁਆਂਢਣ ਲੁੱਤੀਆਂ ਲਾਉਣ।
ਨੀ ਰਮਨ, ਉਰੇ ਆ ਇੱਧਰ। ਜਿਹੜੀ ਤੁਸੀਂ ਮੇਰੇ ਨਾਲ ਖੇਡ ਖੇਡੀ ਹੈ ਰਲ ਮਿਲ ਕੇ ਸਾਰਿਆਂ ਨੇ।
ਬੀਬੀ, ਮੈਂ ਕਿਹੜੀ ਖੇਡ ਖੇਡੀ ਹੈਗੀ?
ਤੇ ਤੂੰ ਵਿੱਚ ਹੀ ਸ਼ਾਮਲ ਹੋਵੇਂਗੀ।
ਨਾ ਬੀਬੀ, ਮੈਂ ਕੋਈ ਝੂਠ ਨਹੀਂ ਮਾਰਿਆ ਤੇਰੇ ਕੋਲੇ।
ਝੂਠ ਨਹੀਂ ਮਾਰਿਆ? ਜਿੱਦੇ ਮੈਂ ਤੈਨੂੰ ਇੱਥੇ ਪੁੱਛਿਆ ਹੈ ਵੀ ਉਹ ਜ਼ਮੀਨ ਵੇਚਦਾ ਨਹੀਂ, ਤੂੰ ਕਹਿੰਦੇ ਹਾਂ ਮੰਮੀ ਵੇਚ ਦਾਂਗੇ।
ਫਿਰ ਬੀਬੀ, ਮੈਨੂੰ ਤਾਂ ਐ ਲੱਗਿਆ ਕਿਤੇ ਤੁਹਾਡੀ ਅੱਡ ਹੈ ਜ਼ਮੀਨ।
ਅੱਡਾ ਨਾਲੇ ਹੋਰ। ਗੱਲ ਸੁਣ ਲੈ, ਹੁਣ ਤੱਕ ਗੋਹਾ ਕੂੜਾ ਮੈਂ ਸਿੱਟਦੀ ਰਹੀ ਵੀ ਚੱਲ ਜਵਾਖੜੀ ਐ, ਚੁੱਪ ਕਰਕੇ ਗੋਹਾ ਕੂੜਾ ਸਿੱਟਿਆ ਕਰ, ਸਾਰਾ ਕੰਮ ਕਰ ਕਰ। ਇੱਥੇ ਬੈਠੂੰਗੀ ਮੈਂ ਤਾਂ ਹੁਣ ਮੰਜੇ ਤੇ।
ਬੀਬੀ, ਮੈਂ ਤਾਂ ਸਾਰਾ ਕੰਮ ਕਰ ਲਿਆ ਕਰੂੰ, ਗੋਹਾ ਕੂੜਾ ਵੀ ਸਿੱਟ ਲਿਆ ਕਰੂੰ, ਪਰ ਬੀਬੀ ਮੈਂ ਤੇਰੇ ਕੋਲੇ ਝੂਠ ਨਹੀਂ ਮਾਰਿਆਗਾ।
ਝੂਠ ਨਹੀਂ ਮਾਰਿਆ, ਇਹ ਹੋਰ ਰਲ ਮਿਲ ਕੇ ਕੋਈ ਤਾਂ ਖੇਡ ਖੇਡੀ ਹੈ ਮੇਰੇ ਨਾਲ।
ਬੱਬੂ ਝੂਠ ਮਾਰੀ ਜਾਂਦਾ, ਮੈਂ ਉਹਨਾਂ ਨੂੰ ਸਾਹਮਣੇ ਤਾਂ ਕਹੀ ਜਾਂਦੀ ਸੀ ਤੁਹਾਡੇ।
ਬੱਬੂ ਝੂਠ ਮਾਰਿਆ? ਕੀ ਕੀ ਗੱਲ ਸੀ ਤੁਹਾਡੀ, ਪਹਿਲਾਂ ਮੈਨੂੰ ਇਹ ਦੱਸ। ਬੱਬੂ ਨੇ ਕਾਹਦੇ ਵਾਸਤੇ ਝੂਠ ਮਾਰਿਆ? ਚੱਲ ਤੂੰ ਦੱਸ, ਬੱਬੂ ਤਾਂ ਮੈਨੂੰ ਹੁਣ ਦੱਸਦਾ ਨਹੀਂ, ਤੂੰ ਦੱਸ ਵੀ ਤੁਹਾਡੀ ਕੀ ਗੱਲ ਸੀ।
ਹੁਣ ਬੀਬੀ ਉਹ ਤਾਂ ਮੈਨੂੰ ਕੀ ਪਤਾ ਤੁਹਾਡੇ ਆਪਸ 'ਚ ਕੀ ਗੱਲ ਚੱਲਦੀ ਹੈਗੀ, ਮੈਨੂੰ ਤਾਂ ਇਹ ਗੱਲ ਦਾ ਪਤਾ ਹੀ ਨਹੀਂਗਾ ਵੀ ਮੇਰੇ ਕੋਲ ਜ਼ਮੀਨ ਹੈ।
ਤੇਰੇ ਨਾਲ ਵਿਆਹ ਕਿਉਂ ਕਰਾਇਆ ਉਹਨੇ, ਐ ਦੱਸ ਵਿੱਚੋਂ ਗੱਲ ਕੀ ਸੀ ਤੁਹਾਡੀ?
ਬੀਬੀ, ਉਹ ਤੁਸੀਂ ਬੱਬੂ ਨੂੰ ਹੀ ਪੁੱਛ ਲਿਓ।
ਬੱਬੂ ਤਾਂ ਦੱਸਦਾ ਨਹੀਂ, ਤੂੰ ਦੱਸ ਮੈਨੂੰ। ਦੱਸ, ਨਹੀਂ ਫੜ ਕੇ ਗੁੱਤ ਕੇ ਨਾ ਬਾਹਰ ਕੱਢ ਦੂੰ ਮੈਂ ਘਰੋਂ।
ਬੀਬੀ, ਮੈਂ ਤੈਨੂੰ ਕੋਈ ਮਾੜਾ ਨਹੀਂ ਬੋਲਿਆ, ਕੋਈ ਚੰਗਾ ਨਹੀਂ ਬੋਲਿਆ।
ਤੂੰ ਬੋਲੇਂਗੀ ਕਿਵੇਂ ਮਾੜਾ ਚੰਗਾ ਮੈਨੂੰ? ਤੂੰ ਕੌਣ ਹੁੰਨੇ ਮੈਨੂੰ ਬੋਲਣ ਵਾਲੀ? ਆ ਗਈ ਕਿਤੇ ਲੀਡਰ ਨਹੀਂ ਬਈ ਮੈਂ ਤੇਰੀ ਮੇਲੇ ਨਹੀਂ ਬੋਲੇ, ਚੰਗੇ ਨੀ ਬੋਲੇ ਲੈ।
ਬੀਬੀ, ਬੱਬੂ ਨੇ ਝੂਠ ਮਾਰਿਆ, ਮੈਂ ਕੋਈ ਝੂਠ ਨਹੀਂ ਮਾਰਿਆ ਤੇਰੇ ਕੋਲੇ।
ਹਾਂ, ਤੂੰ ਸੱਚੀ ਐ। ਚੱਲ ਕਰ ਕੰਮ ਸਾਰਾ ਚੁੱਪ ਕਰਕੇ। ਇੱਥੇ ਇਹਨਾਂ ਨੇ ਲਹੂ ਪੀਤਾ ਮੇਰਾ। ਬੋਲਣ ਨੂੰ ਮੈਂ ਕੀ ਕਰਨਾ? ਮੇਰੇ ਤਾਂ ਤੁਸੀਂ ਕਰੋੜ ਰੁਪਏ ਚ ਪਾਤਾ 6 ਕਰੋੜ ਦੀ ਕਿਉਂ ਬਣਦੀ ਸੀ ਅੜੀਏ? 13 ਕਿੱਲੇ 25 25 ਲੱਖ ਦੇ ਵੀ ਬਣੇ ਤਾਂ ਵੀ 2 2.5 ਕਰੋੜ। ਨੀ ਮੈਂ ਮਰ ਜਾਂ, 2.5 ਕਰੋੜ, ਹਾਏ ਰੁੜ ਗਿਆ ਪਾਣੀ ਚ। ਹਾਏ ਵੇ ਬੱਬੂਆ।
ਚੱਲ ਕੰਮ ਤਾਂ ਨਿਬੜ ਗਿਆ, ਹੁਣ ਫੋਨ ਦੇਖਾਂ ਕਿਹਦਾ ਆਈ ਜਾਂਦਾ।
ਆਹ ਕਸਰ ਰਹਿੰਦੀ ਐ, ਚੱਕ ਕੇ ਫੋਨ ਲੱਗੀ ਦੇਖਣ। ਹੁਣ ਕੰਮ ਨੀ ਤੇਰੇ ਯਾਦ? ਉਹ ਪਏ ਨੇ ਭਾਂਡੇ ਦੇ ਢੇਰ ਲੱਗਿਆ।
ਬੀਬੀ, ਕੱਪੜੇ ਧੋ ਕੇ ਹਟੀ ਸੀਗੀ।
ਕੱਪੜੇ ਧੋ ਕੇ ਆਈ ਸੀ? ਮੇਰੇ ਕੋਲ ਸ਼ਾਨ ਕਰਦੀ ਐ ਕਿਸੇ ਜਣੇ ਵੀ ਕੱਪੜੇ ਧੋ ਕੇ ਆਈ ਸੀ। ਚੱਲ ਉਹਨੇ ਮਾਰ ਆ ਗਈ ਇੱਥੇ ਗਰੀਬ ਘਰ ਦੀ ਮੇਰੇ ਮੱਥੇ ਮਾਰੀ।
ਬੀਬੀ, ਧੋ ਦਿੰਦੀ ਆ ਭਾਂਡੇ।
ਹੈਂ, ਤੇਰੇ ਕਿੱਲੇ ਆਉਂਦੇ ਨੇ। ਗਾਲਾਂ ਤਾਂ ਮੈਨੂੰ ਵਿਚੋਲੇ ਨੂੰ ਇੰਝ ਹੀ ਕਰਦਾ ਵੀ ਫੜ ਫੜ ਉਹਨੂੰ ਗਾਲਾਂ ਦੇਣਾ ਤੇ ਪੂਰਾ ਕੁੱਟਾਂ। ਕਦੇ ਅੜ ਗਿਆ ਨਾ, ਸਿੱਧਾ ਪੁਲਿਸ ਚ ਹੀ ਠੋਕੂ ਥਾਣੇ ਚ ਉਹਨੂੰ। ਬੈਠ ਤਾਂ ਉਹ ਕਰਦੀ ਰਹਿੰਦਾ ਕਿਤੇ ਨਾ ਕਿਤੇ।
ਲੈ ਭਾਂਡਿਆਂ ਤੇ ਲੱਗ ਗਈ ਤੇ ਉਹ ਤੇ ਪਤੰਦਰਨੀਆਂ ਨੂੰ ਪਾਣੀ ਕੌਣ ਪਿਆਊ?
ਬੀਬੀ, ਤੂੰ ਤਾਂ ਕਿਹਾ ਸੀਗਾ ਭਾਂਡੇ ਮਾਂਜ ਦੇ।
ਤੂੰ ਹੀ ਕਹਿ ਨਾ ਹੋਰ, ਇਹ ਫੇਰ ਵੀ ਮਾਂਜੇ ਜਾਣਗੇ, ਉਹ ਘੁੱਟ ਦੁੱਧ ਵੀ ਨਹੀਂ ਲੈਣੀ ਉਹਨਾਂ ਨੇ। ਅਕਲ ਹੈ ਹੀ ਨਹੀਂ ਜਮੀ, ਮਾਂ ਨੇ ਕੁਛ ਸਿਖਾਈ ਹੈ ਕਿ ਨਹੀਂ? ਭੇੜ ਜੀ ਮੇਰੇ ਪੱਲੇ ਪਾਤੀ। ਆ ਜਾਣ ਦੇ ਉਹਨੂੰ, ਬੱਬੂ ਜੇ ਨੂੰ ਦੇਊਂ ਪਤਾ।
ਮਾਂ, ਚਾਹ ਬਣਾ ਫਿਰ।
ਬਣਾਵਾਂ ਨੇਕੜੂ?
ਹਾਂ।
ਆ ਗਿਆ ਕੌਲੇ ਕੱਚ ਕੇ?
ਕੌਲੇ ਕੱਛ ਕੇ ਕੰਮ ਕਰਕੇ ਆਇਆਗਾ।
ਹਾਂ, ਕੰਮ ਕਰਕੇ ਆਇਆ, ਜਾਣਦੀ ਤੇਰੇ ਕੰਮਾਂ ਨੂੰ ਮੈਂ।
ਉਹ ਪੀਣੀ
ਤੇਰੇ ਕੰਮਾਂ ਨੇ ਮਾਰੀ ਐ ਮੈਂ ਆ ਮਾਰੀ ਐ ਤੇਰੇ ਕੰਮਾਂ ਨੇ, ਤੇਰੇ ਝੂਠਾਂ ਨੇ ਕੁੱਤਿਆ।
ਕੀ ਹੋ ਗਿਆ?
ਆਓ ਦੇਖ, ਪਹਿਲਾਂ ਤੇਰੀ ਰੰਨ ਆ ਦੇਖ, ਜੋ ਲੱਗੇ ਤੜਕੇ ਦੀ ਫੋਨ ਦੇਖਣ। ਆ ਸਾਰੇ ਕੱਪੜੇ ਹੁਣ ਮਚਾ ਕੇ ਹਟੀਆਂ, ਆਪ ਧੋ ਕੇ ਹਟੀਆਂ।
ਨਾ ਉਹ ਪਾਣੀ ਪੀ ਜਾਂਦੀ ਸੀ ਉੱਥੇ।
ਕਾਸੇ ਦੇ ਤੈਨੂੰ ਫਿਰ ਟੋਕਰਾ ਭਾਂਡਿਆਂ ਦਾ ਮਾਂਜਾ ਮੈਂ। ਪਾਣੀ ਪਿਆਈ ਜਾਂਦੀ, ਪਾਣੀ ਪਿਆਉਂਦੀ ਆ ਕਿ ਖਬਰਾਂ ਊਂ ਗਲੀ ਚ ਗੇੜੇ ਦੇਣ ਗਈ ਆ ਉਹ।
ਉੱਥੇ ਹੀ ਬੈਠੀ ਖੜੀ ਸੀ ਉਹ ਡੱਗੀ ਕੋਲ।
ਖੜੀ ਸੀ ਡੱਗੀ ਕੋਲੇ, ਉੱਥੇ ਦੇਖਦੀ ਹੋਊਗੀ।
ਆ ਕਿਹਨੂੰ?
ਲੰਘਦੇ ਟੱਪਦੇ ਨੂੰ।
ਆ ਚੱਤੋ ਬਾਹਰ ਸ਼ੱਕ ਕਰਦੀ ਰਹਿਨੀ।
ਤੋਂ ਪੈਰ ਸ਼ੱਕ ਕਰਦੀ ਆ, ਨਾਲੇ ਹੋਰ ਤੇਰੇ ਤੇ ਵੀ ਸ਼ੱਕ ਕਰਦੀ ਹੋਊਗੀ। ਆ ਪਾਤਾ ਜੇ ਮੈਂ ਮਰ ਜਾਵੇ ਵੇ ਮੇਰਾ 2.5 ਕਰੋੜ, 2.5 ਕਰੋੜ ਪਾਣੀ ਚ ਰੋੜਤਾ ਰਹਿ ਢਾਈ ਜਾਣਿਆ।
ਹਰ 2.5 ਕਰੋੜ ਨਾਲੇ ਹੋਰ ਤੇ ਲੋਭ ਨਹੀਂ ਜਾਂਦਾ ਮਾਂ ਤੇਰੇ ਮਨ ਚ। ਆਪਣੇ ਕੋਲ 15 ਕਿੱਲੇ ਬਾਣ ਦੇ, ਆਪਾਂ ਨੂੰ ਕੀ ਲੋੜ ਆ ਕਾਸੇ ਦੀ?
ਕਾਸੇ ਦੀ ਲੋੜ ਆ, ਫਿਰ ਗੱਪ ਕਿਉਂ ਮਾਰਿਆ ਸੀ ਕੁੱਤਿਆ? ਐਡੇ ਐਡੇ ਸੁਪਨੇ ਕਿਉਂ ਦਿਖਾਏ ਸੀ?
ਜਿਹਨੇ
ਮੈਂ ਮਰ ਜਾਵੇ, ਮਰ ਜਾਵੇ।
ਐ ਪੱਟਾਂ ਤੇ ਮਾਂ ਹੱਥ ਨਾ ਮਾਰ, ਐ ਬੈਨ ਮਾਂ ਐ ਨਾ ਕਰ, ਮੇਰਾ ਤਲਾਕ ਹੋ ਜੂ।
ਹੋ ਜੇ, ਹੋ ਜੇ, ਹੋਵੇ ਤੇਰਾ ਤਲਾਕ।
ਹਾਂ।
ਮੈਂ ਤੈਨੂੰ 2.5 ਕਰੋੜ ਹੀ ਲੈ ਕੇ ਦਿਖਾਵਾਂ।
2.5 ਕਰੋੜ, ਹਾਂ।
ਵਿਆਹ ਕੇ।
ਮੇਰੇ ਤੇ ਹੁਣ ਦਾਗ ਲੱਗ ਗਿਆ, ਕਹਿੰਦਾ ਦੂਰੀ ਵਾਰ ਕੌਣ ਵਿਆਹ ਕਰੂਗਾ?
ਦਾਗ ਲੱਗ ਗਿਆ ਤੇਰੇ ਤੇ।
ਨਾਲੇ ਹੋਰ।
ਅੱਗੇ ਤਾਂ ਤੂੰ ਬਿਨਾਂ ਦਾਗਾਂ ਤੋਂ ਹੀ ਫਿਰਦਾ ਸੀ। ਹਾਂ। ਯਾਰੇ ਦਾਗ ਨੂੰ ਤੂੰ ਟੱਠਾ ਵੀ ਤੈਨੂੰ ਦਾਗ ਲਾਤਾ ਕਿਸੇ ਨੇ।
ਢੱਠਾ ਨਹੀਂ ਤਾਂ ਕਿਹੜਾ ਵਿਆਹ ਹੋ ਜੇ, ਪਿੰਡ 'ਚ ਇੱਜ਼ਤ ਖਰਾਬ ਹੋ ਜਾਂਦੀ ਵੀ ਪਹਿਲਾਂ ਵਾਲੀ ਕਿਉਂ ਉੱਡ ਗਈ। ਅਗਲਾ ਗਲਤੀ ਨਹੀਂ ਮੰਨਦਾ ਹੁੰਦਾ ਵੀ ਕਿਹਦੀ ਗਲਤੀ ਹੈ।
ਓ ਵੇ ਮੇਰਾ ਤਾਂ ਤੂੰ ਜਮੀ ਲਹੂ ਪੀ ਗਿਆ।
ਜਿਹਨੇ ਧੀ ਦੇਤੀ, ਸਭ ਕੁਝ ਦੇਤਾ।
ਦੇਤੀ ਧੀ ਨਾਲੇ ਹੋਰ।
ਤੇ ਮਾਂ ਤੂੰ ਕੀ ਟਰੱਕ ਲਈ ਸੀ ਇੱਥੇ?
ਲਿਆਈ ਸੀ ਬਥੇਰਾ।
ਹਾਂ।
ਸਿਉਣਾ ਪਾਉਂਦੇ ਸੀ।
ਹਾਂ, ਸਿਆਉਣਾ ਕਿੱਥੇ ਸਿਆਉਣਾ ਹੁਣ? ਮੈਂ ਤਾਂ ਦੇਖਿਆ ਨਹੀਂ ਕਦੇ ਪਿਆ ਸੀ।
ਬਥੇਰਾ ਪਿਆ।
ਹਾਂ।
ਕੀ ਹੋ ਗਿਆ ਜੇ ਤੇਰੀ ਬਹੂ ਨੂੰ ਨਹੀਂ ਮੈਂ ਪਾਇਆ, ਮੇਰੇ ਕੋਲ ਤਾਂ ਕੁਆਟਰ ਸੋਨੇ ਦਾ ਪਿਆ।
ਕਿੱਥੇ? ਮੈਨੂੰ ਤਾਂ ਦਿਸਿਆ ਨਹੀਂ ਕਦੇ ਰਾਤ।
ਤੈਨੂੰ ਦੱਸੂ।
ਹਾਂ, ਕਿੱਥੇ?
ਵੇ, ਤੂੰ ਆਪ ਤਾਂ ਕੰਮ ਨਹੀਂ ਕਰਦਾ ਭੋਰਾ। ਤੈਨੂੰ ਦੱਸ ਕੇ ਮੈਂ ਉਹ ਸਾਰਾ ਡਾਉਣਾ।
ਹਾਂ, ਕੰਮ ਹਾਂ।
ਚੁੱਪ ਕਰ ਜਾ ਕੁੱਤਿਆ, ਮੈਨੂੰ ਨਾ ਬੁਲਾ, ਨਾ ਬੁਲਾ।
ਕਿ ਕੁੱਜੇ 'ਚ ਦੱਬ ਰੱਖਿਆ?
ਕੁੱਜੇ 'ਚ ਦੱਬ ਰੱਖਿਆ, ਕੁੱਜੇ 'ਚ ਹੀ ਦੱਬਿਆ ਹੋਇਆ।
ਹਾਂ, ਕੁੱਜੇ 'ਚ ਦੱਬਿਆ ਹੋਊ।
ਇੰਨਾ ਸਿਉਣਾ ਕੁੱਜੇ 'ਚ ਕਿਵੇਂ ਦੱਬਿਆ ਜਾਊ?
ਹਾਂ।
ਮੈਂ ਤਾਂ ਟੋਕਣੀ 'ਚ ਦੱਬ ਕੇ ਰੱਖਿਆ ਹੋਇਆ।
ਕੋਈ ਮਾਂ ਤੇਰੇ ਕੋਲ ਸਿਉਣਾ ਨਹੀਂ, ਗੱਪ ਨਾ ਮਾਰ। ਤੈਨੂੰ ਕੁਛ ਨਹੀਂ ਦਿੱਤਾ ਸੀ ਦਾਜ 'ਚ, ਐ ਨਹੀਂ ਕਰਦੇ ਹੁੰਦੇ।
ਪਿਆਰ ਨਾਲ ਰਹਿੰਦੇ ਹੁੰਦੇ।
ਪਿਆਰ ਨਾਲ ਰਹਿੰਦੇ ਹੁੰਦੇ ਨੇ, ਰਹਿੰਦੀ ਆ ਪਿਆਰ ਨਾਲ।
ਉਹਦੇ ਨਾਲੇ ਹੋਰ ਸਾਰੇ ਕੰਮ ਕਰਦੀ ਆ ਤੂੰ, ਫੇਰ ਵੀ ਉਹਦੇ ਉੱਤੇ ਚੜੀ ਨਹੀਂ।
ਕਿਹੜੇ ਕੰਮ ਕਰਦੀ ਐ? ਜਾ ਕੇ ਪੁੱਛ, ਕਰਦੀ ਐ ਕੋਈ ਕੰਮ?
ਹਾਂ, ਕਰੀ ਜਾਂਦੀ, ਹੁਣ ਮੈਨੂੰ ਪਤਾ ਹੀ ਆ।
ਆਹ ਪਤਾ ਹੈ ਤੈਨੂੰ ਵੱਡੇ ਲੀਡਰ ਨੂੰ। ਸਾਰਾ ਦਿਨ ਤਾਂ ਤੂੰ ਭੱਜ ਸਕਦਾ ਫਿਰਦਾ ਰਹਿਣਾ ਗਲੀਆਂ 'ਚ।
ਹਾਂ, ਮੇਰੇ ਫਿਰ ਤੇ ਮੇਰੇ ਗਲ 'ਚ ਸ਼ੁਕਲੀ ਪਾ, ਮੈਂ ਇੱਥੇ ਬੰਨ ਲਿਆ ਕਰ ਮੈਨੂੰ।
ਹਾਂ, ਤੈਨੂੰ ਕੀ ਪਤਾ ਲੱਗ ਜੂ? ਕੁੜੀ ਪਾਲਾ, ਮੂੰਹ ਤੇ ਚੜਦੀ ਐ ਤੇਰੀ ਮਾਂ ਸੁੱਕੜੀ।
ਨਾ ਮੂੰਹ ਤੇ ਚੜਦੀ ਆ ਨਾਲੇ ਹੋਰ, ਮੈਂ ਤਾਂ ਗਲ 'ਚ ਹੀ ਪਾ ਲਿਆ ਕਰੂੰਗਾ।
ਹਾਂ, ਕੱਟ ਪਈ ਆ ਲੁਤਰੋ, ਫੇਰ ਵੀ ਚੱਲੂ ਤੇਰੀ।
ਚਾਹ ਨਹੀਂ ਪਾਣੀ ਨਹੀਂ, ਹੋਰ ਹੀ ਕੋਈ ਸਿਆਪਾ।
ਚਾਹ ਪਾਣੀ ਕਰਾ ਲਾ ਦੀ ਰੰਨ ਤੋਂ, ਜਾ ਉੱਠ ਖੜਾ ਹੋ।
ਹਾਂ ਫੇਰ ਅੰਨ ਤੋਂ ਉਦੋਂ ਤਾਂ ਮੈਂ ਕਰਾਉਂਗੀ ਫਿਰ, ਤੂੰ ਪਿਆ ਤੀ ਪਹਿਲਾਂ ਮੈਨੂੰ।
ਤੂੰ ਕੀਤਾ ਇਹਨਾਂ ਨੇ ਲੁੱਟ ਮੇਰਾ। ਮੈਂ ਕਰਦੀ ਹਾਂ ਘਰੇ, ਜੇ ਮਾਂ ਦੇ ਪੁੱਤ ਨੂੰ ਦੁਬਾਰੇ ਵਿਆਹ ਨਾ ਤਾਂ ਮੇਰਾ ਨਾਮ ਹੀ ਬਸੰਤੋ ਕੋਣਾ।
ਬੀਬੀ, ਬੀਬੀ ਹੋ ਗਈ ਪਾਣੀ। ਬੀਬੀ, ਬੀਬੀ ਖੜੀ ਹੋ, ਪਾਣੀ ਪੀ। ਠੀਕ ਹੈ ਬੀਬੀ? ਬੀਬੀ ਠੀਕ ਹੈ ਬੀਬੀ?
ਕੀ ਹੋ ਗਿਆ ਮਾਂ ਨੂੰ? ਠੀਕ ਆ ਮਾਂ ਤੂੰ? ਕੀ ਹੋ ਗਿਆ? ਠੀਕ ਆ? ਲਿਆ ਮੈਂ ਡਾਕਟਰ ਨੂੰ।
ਨਹੀਂ ਨਹੀਂ, ਫੇਰ ਲਿਆਵਾਂਗੇ।
ਤੂੰ ਤਾਂ ਨਹੀਂ ਕੁਝ ਕਿਹਾ?
ਲੈ ਬੀਬੀ ਪਾਣੀ ਪੀ ਲੈ। ਨਾ ਜੀ, ਮੈਂ ਕੁਛ ਨਹੀਂ ਕਿਹਾਗਾ। ਲੈ ਬੀਬੀ ਪਾਣੀ ਪੀ ਲੈ ਹੋਰ।
ਇਹਨੂੰ ਵੀ ਕਿਹਾ ਮਾਂ ਨੂੰ ਟਾਈਮ ਦਵਾਈ ਆਦੀ ਟਾਈਮ ਸਿਰ ਲੈ ਲਿਆ ਕਰ। ਠੀਕ ਆ ਹੁਣ?
ਠੀਕ ਆ ਵੀ, ਕੁਛ ਨਹੀਂ ਹੋਇਆ, ਮੈਂ ਹੀ ਨਿਕੰਮੀ ਆ।
ਨਕੰਮੀ ਤਾਂ ਹੈਗੀ ਐ ਆ ਤੇਰੀ, ਅੱਜ ਤੇਰੀ ਨੂੰਹ ਨੇ ਸਾਂਭਿਆ ਗਾ, ਜਿਹਨੂੰ ਸਾਰਾ ਦਿਨ ਲੜੀ ਜਾਂਦੀ ਰਹਿੰਦੀ। ਠੀਕ ਆ ਮਾਂ ਹੁਣ ਤੂੰ?
ਮੈਂ ਠੀਕ ਆ।
ਸੱਦਿਆ ਡਾਕਟਰ ਨੂੰ?
ਨਹੀਂ ਨਹੀਂ, ਬਸ ਉਹਨੂੰ ਘਬਰਾਹਟ ਜੀ ਆ ਗਈ।
ਲੈ ਬੀਬੀ ਹੋਰ ਪੀ ਲੈ ਪਾਣੀ।
ਬਸ ਪੁੱਤ,
ਦਵਾਈ ਟਾਈਮ ਸਿਰ ਲਿਆ ਕਰ, ਤੈਨੂੰ ਕਿੰਨੇ ਵਾਰ ਕਿਹਾ।
ਮੈਂ ਦਵਾਈ ਤਾਂ ਲੈਣੀ ਆ, ਬਸ ਮੈਨੂੰ ਵੀ ਪਤਾ ਨਹੀਂ ਕਿਉਂ ਐਵੇਂ ਲਾਲਚਾਂ 'ਚ ਵੜੀ ਬੈਠੀ ਆ।
ਹੂੰ।
ਇੰਨਾ ਲਾਲਚ ਵੀ ਨਹੀਂ ਕਰਨਾ ਚਾਹੀਦਾ।
ਲਾਲਚ ਬੁਰੀ ਬਲਾ ਹੈ।
ਹੋਰ ਕੀ ਆ, ਲਾਲਚ ਨਹੀਂ ਮਾਰਤੀ ਸੀ ਲੈ ਬਿੰਦ 'ਚ, ਇੱਥੇ ਹੀ ਰਹਿ ਗਿਆ ਸੀ ਸਾਰਾ ਕੁਛ।
ਜੇ ਮਾਂ ਅੱਜ ਤੇਰੀ
2.5 ਕਰੋੜ ਕਰਦੀ ਕਰਦੀ ਹੋਰ ਪਾਸੇ ਜਾਵੇ। ਮੈਂ ਇਹਨੂੰ ਘੂਰਦੀ ਸੀ, ਇਹਨੂੰ ਕੱਢਦੀ ਸੀ ਘਰੋਂ ਵੀ ਹੋਰ ਵਿਆਹ ਤੈਨੂੰ ਨੂੰ ਬਚਾ ਤਾਂ ਫੇਰ ਵੀ ਇਹ ਤਾਂ ਮੌਕੇ ਤੇ ਆਈ, ਮੈਂ ਤੈਨੂੰ ਘਰੋਂ ਹੀ ਕੱਢਦੀ ਸੀ, ਇਹ ਤਾਂ ਭੱਜ ਕੇ ਫੇਰ ਵੀ ਆ ਗਈ।
ਨੂੰਹ ਨਹੀਂ ਬਚਾਤਾ ਤੈਨੂੰ, ਜੇ ਨਾ ਹੁੰਦੀ।
ਚੱਲ ਕੋਈ ਨਾ ਪੁੱਤ, ਅੱਜ ਤੋਂ ਬਾਅਦ ਨਹੀਂ ਲਾਲਚ ਕਰਦੀ। ਆਪਾਂ ਦੋਨੇ ਮਾਵਾਂ
ਕੋਈ ਨਾ ਬੀਬੀ, ਮੈਂ ਤਾਂ ਕਦੇ ਨਹੀਂ ਸੋਚਿਆ ਸੀ ਵੀ ਮੈਂ ਤੇਰੇ ਨਾਲ ਲੜੂੰਗੀ।
ਆਪਾਂ ਦੋਨੇ ਮਾਵਾਂ ਧੀਆਂ ਬਣ ਕੇ ਹੀ ਰਹਾਂਗੇ।
ਹਾਂ।
ਹੈਂ? ਬਸ ਲਾਲਚ ਲੂਲਚ ਸਭ ਛੱਡ ਤੇ।
ਕੋਈ 13 ਕਿੱਲੇ ਦਾ ਲਾਲਚ ਨਾ ਕਰੀ, ਆਪਣੇ ਕੋਲ ਸਾਰਾ ਕੁਝ ਹੈਗਾ ਰੱਬ ਦਾ ਦਿੱਤਾ।
ਵੀ ਬਿੰਦ ਚ ਤੁਰ ਗਈ ਸੀ।
ਹਾਂ, ਬਿੰਦ ਤੁਰ ਗਈ।
ਮੈਂ ਕਿਹੜਾ ਇੱਥੇ ਕੁਮਾਰੀਆਂ ਠਾਉਣੀਆਂ ਨੇ।
ਹੋਰ।
ਮੈਂ ਜਮਾ ਲਾਲਚ ਨਹੀਂ ਕਰਦੀ ਹੁਣ। ਲਾਲਚ ਨਾ ਕਰਿਆ ਕਰੋ ਭਾਈ, ਆਪਦੀ ਸਿਹਤ ਦਾ ਖਿਆਲ ਰੱਖਿਆ ਕਰੋ ਬਸ। ਲਾਲਚ ਤਾਂ ਬੁਰੀ ਬਲਾ ਹੈ।